ਪੰਜਾਬ ਸਰਕਾਰ ਵੱਲੋਂ ਔਰ ਪੰਜਾਬ ਪੁਲਿਸ ਵੱਲੋਂ ਜਿਹੜੇ ਨਸ਼ੇ ਦੇ ਖਿਲਾਫ ਯੁੱਧ ਛੇੜਿਆ ਗਿਆ ਹੈ, ਉਸ ਦੇ ਤਹਿਤ ਪਾਤੜਾਂ ਮੰਡਲ ਦੇ ਪਿੰਡ 'ਚ ਅਸੀਂ ਖੜੇ ਹਾਂ। ਤੁਸੀਂ ਇਨ ਗਲੀਆਂ 'ਚ ਦੇਖੋ, ਇਹ ਜਿਹੜੇ ਹੁਣ ਨਸ਼ਾ ਤਸਕਰਾਂ ਦੇ ਏਰੀਆ ਹੈ, ਜਿੱਥੇ ਮੰਨ ਲਓ ਕਿਹਾ ਜਾਂਦਾ ਵੀ ਨਸ਼ਾ ਵੇਚਣ ਵਾਲੇ ਰਹਿੰਦੇ ਹੈ, ਉਹ ਸਾਰੇ ਪੁਲਿਸ ਕੇ ਡਰ ਤੋਂ ਜੰਦੇ ਲਾ ਕੇ ਭੱਜ ਗਏ। ਪੁਲਿਸ ਜਦ ਵੀ ਰੇਡ ਕਰਨ ਆਉਂਦੀ, ਇੱਥੇ ਕੋਈ ਘਰ ਨਹੀਂ ਮਿਲਦਾ। ਪਿੰਡ ਵਾਸੀ ਵੀ ਪੁਲਿਸ ਦਾ ਸਹਿਯੋਗ ਕਰ ਰਹੇ ਹੈ। ਤੁਸੀਂ ਦੇਖ ਰਹੇ ਹੋ, ਪਿੰਡ ਦੇ ਵਿੱਚ ਪੁਲਿਸ ਕੀ ਟੀਮਾਂ ਗੇੜੇ ਲਾ ਰਹੀਆਂ, ਗਲੀਆਂ ਦੇ ਵਿੱਚ ਦੇਖ ਰਹੀਆਂ, ਘਰਾਂ ਨੂੰ ਚੈੱਕ ਕਰਿਆ ਜਾ ਰਿਹਾ ਹੈ, ਘਰਾਂ ਨੂੰ ਜੰਦੇ ਲੱਗੇ ਪਏ ਹੈ, ਕੋਈ ਵਿਅਕਤੀ ਘਰ ਦੇ ਵਿੱਚ ਨਹੀਂ ਦਿਖਾਈ ਦੇ ਰਿਹਾ। ਔਰ ਤੁਸੀਂ ਲਗਾਤਾਰ ਪੁਲਿਸ ਘਰ ਘਰ ਦੀ ਤਲਾਸ਼ੀ ਕਰ ਰਹੀ ਹੈ ਤਾਂ ਕਿ ਨਸ਼ਾ ਤਸਕਰ ਪੁਲਿਸ ਦੇ ਕਾਬੂ ਆਣ ਔਰ ਜਿਹੜੇ ਤਸਕਰ ਭੱਜ ਗਏ ਹੈ, ਉਹਨਾਂ ਨੂੰ ਵੀ ਪੁਲਿਸ ਨੇ ਬਖਸ਼ਣਾ ਨਹੀਂ ਹੈ। ਪੁਲਿਸ ਕੀ ਟੀਮ ਲਗਾਤਾਰ ਪਾਤੜਾਂ ਮੰਡਾ ਜਿਹੜਾ ਪਿੰਡ ਹੈ ਦੇਦਣਾ, ਇੱਥੇ ਲਗਾਤਾਰ ਉਹਨਾਂ ਦੀ ਕਾਰਵਾਈ ਜਾਰੀ ਹੈ ਔਰ ਅੱਗੇ ਵੀ ਜਾਰੀ ਰਹੇਗੀ। ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੱਤੀ ਗਈ ਹੈ, ਕੋਈ ਵੀ ਨਸ਼ਾ ਤਸਕਰ ਜੇ ਇੱਥੇ ਆਂਦਾ ਹੈ ਤਾਂ ਉਸ ਦੇ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਵੇਗੀ। ਮਲਕੀਤ ਸਿੰਘ ਕੀ ਟੀਮ ਔਰ ਬੂਟਾ ਸਿੰਘ ਜੀ ਇੱਥੇ ਪਹੁੰਚੇ ਚੈਕਿੰਗ ਘੱਗੇ ਥਾਣੇ ਤੋਂ। ਹਾਂ ਸਰ।
ਸਰ, ਜਿਵੇਂ ਕਿ ਮਾਨਯੋਗ ਆਪਣੇ ਮੁੱਖ ਮੰਤਰੀ ਸਾਹਿਬ ਤੇ ਮਾਨਯੋਗ ਐਸਐਸਪੀ ਪਟਿਆਲਾ ਸਾਹਿਬ ਦੇ ਹੁਕਮ ਦੇ ਤਹਿਤ ਜਿਹੜੀ ਵੀ ਨਸ਼ਿਆਂ ਦੇ ਖਿਲਾਫ ਮੁਹਿੰਮ ਚੱਲੀ ਹੈ, ਉਹਦੇ ਅੰਤਰਗਤ ਲਗਾਤਾਰ ਛਾਪੇਮਾਰੀ ਹੋ ਰਹੀਆਂ ਨੇ ਤੇ ਨਾਲੇ ਇਹਨਾਂ ਦੇ ਜਿਹੜੇ ਪੁਰਾਣੇ ਨਾਮੀ ਸਮਗਲਰ ਨੇ, ਉਹਨਾਂ ਦੀ ਗ੍ਰਿਫਤਾਰੀਆਂ ਵੀ ਹੋਈਆਂ ਨੇ। ਦੋ ਪਰਚੇ ਕੀਤੇ ਵੀ ਗਏ ਨੇ, ਦੋ ਤੋਂ ਚਾਰ ਪਰਚੇ ਕੀਤੇ ਗਏ ਨੇ। ਤੇ ਉਸ ਦੌਰਾਨ ਹੋਰ ਬਾਕੀ ਜਿੰਨੇ ਵੀ ਸਮਗਲਰ ਨੇ, ਤਕਰੀਬਨ ਇੱਥੋਂ ਘਰਾਂ ਤੋਂ ਫਰਾਰ ਨੇ ਤੇ ਤਕਰੀਬਨ 15 ਪਿਛਲੇ ਜਿੰਨਾ ਦਿਨਾਂ ਤੋਂ ਮੁਹਿੰਮ ਚੱਲੀ ਹੈ, ਨਸ਼ੇ ਨੂੰ ਠੱਲ ਪਈ ਹੋਈ ਹੈ। ਤਾਂ ਅਸੀਂ ਤਕਰੀਬਨ ਤੇ ਇਹ ਜ਼ੋਰ ਰੱਖਾਂਗੇ ਕਿ ਇਸ ਚੀਜ਼ ਨੂੰ ਇਸ ਤਰ੍ਹਾਂ ਹੀ ਇਹਨਾਂ ਦੀ ਕਮਰ ਤੋੜ ਕੇ ਰੱਖੀ। ਅਸੀਂ ਸਥਾਨੀ ਲੋਕਾਂ ਨੂੰ ਤੇ ਪਿੰਡ ਵਾਲਿਆਂ ਨੂੰ ਵੀ ਅਪੀਲ ਕਰਨੇ ਹਾਂ, ਵੈਸੇ ਉਹਨਾਂ ਨੇ ਸਾਡਾ ਬਹੁਤ ਜ਼ਿਆਦਾ ਸਾਥ ਦਿੱਤਾ ਹੈ ਤੇ ਉਹਨਾਂ ਦੇ ਸਾਥ ਨੂੰ ਤੇ ਉਹਨਾਂ ਦੀ ਉਮੀਦ ਤੇ ਵੀ ਅਸੀਂ ਖਰੇ ਉਤਰਾਂਗੇ। ਤੇ ਅਸੀਂ ਉਮੀਦ ਕਰਨੇ ਆ ਕਿ ਜਦੋਂ ਵੀ ਕੋਈ ਇਹੋ ਜਿਹੀ ਕੋਈ ਹਰਕਤ ਲੱਗਦੀ ਹੈ ਤੇ ਸਾਨੂੰ ਪੁਲਿਸ ਨੂੰ ਛੇਤੀ ਤੋਂ ਛੇਤੀ ਇਨਫੋਰਮ ਕੀਤਾ ਜਾ ਸਕੇ, ਤਾਂ ਕਿ ਅਸੀਂ ਆਪਣੀ ਟੀਮ ਨਾਲ ਤਰੀਕੇ ਜ਼ਰੂਰੀ ਜਿਹੜੀ ਹੈ ਅਸੀਂ ਕਾਰਵਾਈ ਕਰ ਸਕੀਏ।
ਪੰਜਾਬ ਪੁਲਿਸ ਦਾ ਡਰ ਇੰਨਾ ਹੈ, ਨਸ਼ਾ ਤਸਕਰਾਂ ਦੇ ਵਿੱਚ ਘਰਾਂ ਤੋਂ ਭੱਜ ਗਏ ਹੈ। ਗੱਲਬਾਤ ਕਰਦੇ ਹਾਂ ਪਿੰਡ ਦੇ
ਸਾਰੇ ਫਰਾਰ ਨੇ ਜੀ, ਉੱਦੇ ਦੇ ਜਿੱਦੇ ਦੀ ਮੁਹਿੰਮ ਚੱਲਣ ਲੱਗ ਰਹੀ ਹੈ ਤੇ ਕੋਈ ਨਹੀਂ ਹੁੰਦਾ। ਅੱਜ ਬੱਚੇ ਛੋਟੇ ਛੋਟੇ ਹੋਣੇ ਘਰੇ ਇਹਨਾਂ ਦੇ, ਮਾੜੇ ਮੋਟੇ ਜਿਹੇ ਹੋਣੇ, ਬਾਕੀ ਸਭ ਫਰਾਰ।
ਤੁਹਾਨੂੰ ਕੀ ਪਤਾ ਲੱਗਦਾ ਵੀ ਕੋਈ ਆਂਦਾ ਜਾਂ ਤੁਸੀਂ ਇਨਫੋਰਮੇਸ਼ਨ ਦੇ ਰਹੇ ਹੋ ਪੁਲਿਸ ਨੂੰ?
ਹਾਂਜੀ, ਪੂਰੀ ਦੇ ਰਹੇ ਹਾਂ ਜੀ। ਰਾਤ ਵੀ ਫੜਾਈ ਸੀ ਜੀ ਇਹਨਾਂ ਨੂੰ ਇੱਕ।
ਰਾਤ ਫੜਾਇਆ ਗਿਆ?
ਹਾਂਜੀ, ਹਾਂਜੀ, ਚਿੱਟੇ ਵਾਲੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.